ਪੂਰੀ ਗੱਲ ਇਹ ਆ ਰਿਹਾ ਸੀ ਵਹੀਕਲ ਵਾਲਾ, ਤਿੰਨ ਪ- ਤਿੰਨ ਪਹੀਆ ਰੇਹੜੀ ਵਾਲਾ, ਕਾਰ ਵਾਲੇ ਨੇ ਮਗਰੋਂ ਮਾਰੀ ਇਹਦੇ ਵਿੱਚ ਤੇ ਵਿੱਚ ਮਾਰੀ ਜਦੋਂ ਹੀ ਕਾਰ ਵਾਲੇ ਨੇ ਇਹ ਤੋਂ ਸੰਭਾਲਿਆ ਨਹੀਂ, ਕੰਟਰੋਲ ਬੇਕੰਟਰੋਲ ਹੋ ਗਿਆ ਤੇ ਮੂਹਰੇ ਇੱਕ ਟਰੱਕ ਜਾ ਰਿਹਾ ਸੀ, ਉਹਦੇ ਵਿੱਚ ਵੱਜਿਆ ਤੇ ਉਹਦੇ ਵਿੱਚ ਵੱਜਣ ਕਾਰਨ ਇਹਦੇ ਸਿਰ 'ਚ ਸੱਟ ਵੱਜੀ ਤੇ ਬੰਦਾ ਮੌਕੇ ਤੇ ਖਤਮ ਹੋ ਗਿਆ। ਕਾਰ ਦਾ ਨੰਬਰ ਵੀ ਹੈਗਾ ਜੀ।
ਕਿੰਨੀ ਕੁ ਤੇਜ਼ ਤੇਜ਼ ਸੀ ਕਾਰ?
ਤੇ ਤੇਜ਼ ਨਹੀਂ, ਜਦੋਂ ਆਇਆ ਜੀ, ਕਾਰ ਦਾ ਨੰਬਰ ਬੰਦੇ ਨੇ ਫੋਟੋਆਂ ਦਿੱਤੀਆਂ ਸੀ ਇਹਨੂੰ, ਕਾਰ ਦਾ ਨੰਬਰ ਆ ਉਹ ਵੀ ਦੱਸ ਦੇਣਾ ਜੀ ਕਹੂੰ। ਕਾਰ ਦਾ ਨੰਬਰ ਹੈ ਜੀ ਪੀ ਵੀ ਬਵੰਜਾ ਪੀ ਛਿਆਹਠ ਛਿਆਹਠ ਜੀ।
ਹਿਸਾਬ ਨਾਲ ਜੋ ਪਤਾ ਚੱਲਿਆ ਵੀ ਕਾਰ ਵਿੱਚ ਲੱਗੀ ਪਿੱਛੇ ਦੀ ਆ ਕੇ, ਵੀ ਮੂਹਰੇ ਟਰੱਕ 'ਚ ਲੱਗਿਆ ਇਹ, ਔਨ the spot death ਹੋ ਗਈ ਉਹਨਾਂ ਦੀ। ਆਪਣਾ ਰਿਸ਼ਤੇਦਾਰ ਸੀ ਅੱਜ ਪਰਸੋਂ ਰਿਸ਼ਤੇਦਾਰ ਸੀ ਆਪਣਾ ਜੀ, ਮੇਰੇ ਭਰਾ ਦਾ ਸਗਾ ਸਾਲਾ ਸੀਗਾ ਜੀ। ਬਹੁਤ ਦੁੱਖ ਹੋਇਆ ਜੀ, ਬਹੁਤ ਇਹ ਮਾੜੀ ਘਟਨਾ ਹੋਈ ਹੈ ਤੇ ਕਾਰ ਵਾਲੀ ਗਲਤੀ ਹੈ ਇਹ। ਉਹ ਬਹੁਤ ਤੇਜ਼ ਸੀਗਾ, ਇਹ ਆਪਦੀ ਰਸਤੇ ਆਪਦੀ ਰਸਤੇ ਆ ਰਿਹਾ ਸੀਗਾ। ਇਹ ਇੱਕ ਪਾਸੇ ਜਿਹੜੀ ਚਿੱਟੀ ਪੱਟੀ ਹੈ ਉਹ ਤੋਂ ਵੀ ਨੀਚੇ ਉਤਰਿਆ ਆ ਰਿਹਾ ਸੀ। ਇਹ ਕਾਰ ਵਾਲੀ ਗਲਤੀ ਹੈ ਹੰਡਰਡ ਪਰਸੈਂਟ।
ਕਿੰਨੇ ਭੈਣ ਭਾਈ ਨੇ ਇਹ ਕਮਾਈ ਦਾ?
ਬਾਕੀ ਇਹਦਾ ਜੀ ਇਕੱਲਾ ਹੀ ਹੈ, ਉਹਦੇ ਮੈਂ ਨਾਨਾ ਵੀ ਹਮੀਰ ਜੀ ਨੇ ਪਾਲਿਆ ਸੀ, ਇਹ ਇਕੱਲਾ ਹੀ ਹੈ ਇਹ। ਬਾਕੀ ਉੱਥੇ ਭਰਾ ਨੇ ਇਹਦੇ ਦੁਗਣੀ ਆਪੇ, ਇੱਕ ਭੈਣ ਉਹਨਾਂ ਦੀ, ਬਾਕੀ ਉੱਥੇ ਤਿੰਨ ਭਰਾ ਨੇ, ਚਾਰ ਭਾਈ ਨੇ ਇਹ। ਹੋਰ ਉਹਨੇ ਚਾਰ ਨੂੰ।
ਕੀ ਕਿੱਥੇ ਦੀ ਘਟਨਾ, ਕੀ ਹੋਇਆ?
ਇਹ ਅੱਜ ਧੂਰੀ ਰੋਡ ਦੇ ਉੱਪਰ ਗਊਸ਼ਾਲਾ ਦੇ ਬਿਲਕੁਲ ਸਾਹਮਣੇ ਜੀ ਇਹ ਐਕਸੀਡੈਂਟ ਹੋਇਆ। ਜ਼ੁਲਫਕਾਰ ਨਾਂ ਦਾ ਮੇਰਾ ਦੋਸਤ ਦਾ, ਮੇਰੇ ਵਾਰਡ ਦੇ ਵਿੱਚ ਰਹਿੰਦਾ ਦਾ, ਛੇ ਭਾਈਆਂ ਦੇ ਇਕਲੌਤਾ ਭਾਈ ਦਾ ਤੇ ਦੋ ਛੋਟੇ ਛੋਟੇ ਉਹਦੇ ਬੱਚੇ ਨੇ, ਉਹਦਾ ਅੱਜ ਇੱਥੇ ਐਕਸੀਡੈਂਟ ਹੋ ਗਿਆ। ਉਹ ਮੋਟਰਸਾਈਕਲ ਰੇਹੜੇ ਦਾ ਕੰਮ ਕਰਦਾ ਸੀ, ਪਿੱਛੋਂ ਤੇਜ਼ ਰਫ਼ਤਾਰ ਨਾਲ ਗੱਡੀ ਨੇ ਉਹਦੇ ਵਿੱਚ ਆ ਕੇ ਟੱਕਰ ਮਾਰੀ। ਟੱਕਰ ਦੇ ਨਾਲ ਉਹ ਸਾਹਮਣੇ ਟਰੱਕ ਜਾ ਰਿਹਾ ਸੀ, ਟਰੱਕ ਦੇ ਵਿੱਚ ਲੱਗਣ ਕਾਰਨ ਉਹਦੇ ਸਿਰ ਦੇ ਉੱਪਰ ਚੋਟ ਲੱਗੀ। ਚੋਟ ਲੱਗਣ ਕਰਕੇ ਉਹਦੀ ਮੌਕੇ ਦੇ ਉੱਪਰ ਡੈਥ ਹੋ ਗਈ। ਮੈਂ ਸਰਕਾਰ ਨੂੰ ਅਪੀਲ ਕਰਦਾ ਹਾਂ ਕਿ ਵੀ ਇਹਦੇ ਛੋਟੇ ਛੋਟੇ ਬੱਚੇ ਨੇ, ਗਰੀਬ ਪਰਿਵਾਰ ਆ, ਵੀ ਇਹਦੀ ਵੱਧ ਤੋਂ ਵੱਧ ਮਾਲੀ ਸਹਾਇਤਾ ਕਰੀ ਜਾਵੇ ਤਾਂ ਕਿ ਜਿਹੜੇ ਇਹਦੇ ਬੱਚਿਆਂ ਦਾ ਪਾਲਣ ਪੋਸ਼ਣ ਹੋ ਸਕੇ। ਤੇ ਜਿਹੜਾ ਗੱਡੀ ਵਾਲਾ ਸੀ, ਜਿਹਨੇ ਇੰਨੀ ਤੇਜ਼ ਰਫ਼ਤਾਰ ਨਾਲ ਇਹ ਹਾਦਸਾ ਕੀਤਾ, ਇੱਕ ਜਾਨ ਲੈਤੀ ਹੈ, ਉਹਦੇ ਉੱਪਰ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਉਹ ਅੱਗੇ ਵਾਸਤੇ ਇਹੋ ਜਿਹਾ ਹਾਦਸਾ ਨਾ ਹੋ ਸਕੇ।